ਸਾਰੇ ਵਰਲਡ ਦੇ ਵਿੱਚ ਕੋਈ ਵੀ ਇਹੋ ਜਿਹਾ ਦੇਸ਼ ਨਹੀਂਗਾ ਜਿਹੜਾ ਇਹ ਚਾਹੁੰਦਾ ਹੋਵੇ ਕਿ ਭਾਰਤ ਦੇ ਕਿਸਾਨਾਂ ਨੂੰ ਐਮ ਐਸ ਪੀ ਦਿੱਤੀ ਜਾਵੇ। ਪੂਰੀ ਦੁਨੀਆ ਦੇ ਵਿੱਚ ਸਭ ਤੋਂ ਸਸਤਾ ਅਨਾਜ ਇੰਡੀਆ ਵੇਚਦਾ। ਭਾਰਤ ਦੀ ਸਰਕਾਰ ਉਹਦੀ ਰਿਪੋਰਟ ਲਾਗੂ ਨਹੀਂ ਕਰਦੀ ਜਿਹਨੂੰ ਉਹਨੇ ਆਪ ਹੀ ਭਾਰਤ ਰਤਨਾ ਅਵਾਰਡ ਦਿੱਤਾ ਹੋਇਆ। ਸਰਕਾਰ ਦੇ ਇੱਕ ਮੈਂਬਰ ਵੱਲੋਂ ਗੱਡੀ ਨਾਲ ਕਿਸਾਨਾਂ ਨੂੰ ਕੁਚਲਿਆ ਗਿਆ ਤੇ ਅੱਜ ਤੱਕ ਉਹਦਾ ਇਨਸਾਫ ਨਹੀਂ ਦਿੱਤਾ।
This is the Lakshman Rekha for the farmers. Very clear instructions being given to the authority.
Shambhu और खनौरी बॉर्डर पर कार्रवाई, हरियाणा पुलिस ने किसानों पर दागे आंसू गैस के गोले।
For last forty years, I have been saying farmers have been blamed for this, farmers have been blamed for that. Every time you blame the farmers.
इस आंदोलन की रक्षा करने का समय आ गया है।
ਇਹ ਕਿਸਾਨ ਤਾਂ ਐਵੇਂ ਵਿਹਲੇ ਆ, ਜਦੋਂ ਇਹਨਾਂ ਦਾ ਮਨ ਕਰਦਾ ਉਦੋਂ ਦਿੱਲੀ ਨੂੰ ਮੂੰਹ ਚੱਕ ਕੇ ਤੁਰ ਪੈਂਦੇ ਆ। ਇਹ ਕਹਿਣ ਤੋਂ ਪਹਿਲਾਂ ਮੇਰੀ ਗੱਲ ਜਰਾ ਧਿਆਨ ਨਾਲ ਸੁਣ ਲਓ ਤੇ ਇਹ ਸੁਣ ਲਓ ਕਿ ਹੁਣ ਕਿਸਾਨ ਦਿੱਲੀ ਪ੍ਰੋਟੈਸਟ ਕਰਨ ਕਿਉਂ ਜਾ ਰਹੇ ਨੇ। ਇਹਦਾ ਪਹਿਲਾ ਵੱਡਾ ਮੇਨ ਕਾਰਨ ਇਹ ਆ ਕਿ ਜਦੋਂ ਆਪਾਂ ਪਿਛਲੀ ਵਾਰੀ ਦੋ ਹਜ਼ਾਰ ਇੱਕੀ ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਸੀਗੇ, ਉਦੋਂ ਸਰਕਾਰ ਦੇ ਨਾਲ ਇਹ ਐਗਰੀਮੈਂਟ ਹੋਇਆ ਸੀਗਾ ਕਿ ਸਾਨੂੰ ਕਣਕ ਝੋਨੇ ਦੀ ਫਸਲ ਤੋਂ ਇਲਾਵਾ ਬਾਕੀ ਦੀਆਂ ਫਸਲਾਂ ਉੱਤੇ ਵੀ ਐਮ ਐਸ ਪੀ ਦਿੱਤੀ ਜਾਵੇ, ਤੇ ਸਰਕਾਰ ਨੇ ਇਸ ਗੱਲ ਦੀ ਹਾਮੀ ਵੀ ਭਰੀ ਸੀ ਤੇ ਸਰਕਾਰ ਨੇ ਕਿਹਾ ਸੀ ਕਿ ਜਲਦੀ ਤੋਂ ਜਲਦੀ ਇਹ ਕੰਮ ਜ਼ਰੂਰ ਹੋਊਗਾ। ਪਰ ਅੱਜ ਤੱਕ ਬਾਕੀ ਦੀਆਂ ਫਸਲਾਂ ਉੱਤੇ ਐਮ ਐਸ ਪੀ ਦੇਣ ਦੀ ਸਰਕਾਰ ਨੇ ਕੋਈ ਵੀ ਹਜੇ ਤੱਕ ਗੱਲ ਨਹੀਂ ਕੀਤੀ। ਦੂਜੇ ਨੰਬਰ ਤੇ ਆ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ। ਜਿਹੜੇ ਬੰਦੇ ਨੂੰ ਸਰਕਾਰ ਨੇ ਆਪ ਹੀ ਭਾਰਤ ਰਤਨਾ ਅਵਾਰਡ ਦਿੱਤਾ ਹੋਇਆ ਹੈ, ਸਰਕਾਰ ਉਸੇ ਦੀ ਰਿਪੋਰਟ ਨੂੰ ਲਾਗੂ ਨਹੀਂ ਕਰ ਰਹੀ ਕਿਉਂਕਿ ਇਹਦੇ ਨਾਲ ਫਸਲਾਂ ਦੇ ਰੇਟ ਜੋ ਵੱਧ ਜਾਣੇ ਆ। ਤੀਜੀ ਮੰਗ ਹੈਗੀ ਆ ਭਾਰਤ ਨੂੰ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਚੋਂ ਪਿੱਛੇ ਹਟਾਉਣਾ, ਕਿਉਂਕਿ ਦੁਨੀਆ ਭਰ ਦੇ ਜਿਹੜੇ ਦੂਜੇ ਦੇਸ਼ ਆ ਉਹ ਭਾਰਤ ਨੂੰ ਕਹਿੰਦੇ ਆ ਕਿ ਤੁਸੀਂ ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਸਬਸਿਡੀ ਦਿੰਦੇ ਹੋ, ਜਿਵੇਂ ਕਿ ਬੀਜ ਦੇ ਉੱਤੇ ਸਬਸਿਡੀ, ਮਸ਼ੀਨਾਂ ਦੇ ਉੱਤੇ ਸਬਸਿਡੀ ਜਾਂ ਪਾਈਪਲਾਈਨ ਦੇ ਉੱਤੇ ਸਬਸਿਡੀ। ਤੇ ਦੂਜੇ ਨੰਬਰ ਤੇ ਦੁਨੀਆ ਨੂੰ ਦਿੱਕਤ ਆ ਤੁਹਾਡੀ ਐਮ ਐਸ ਪੀ ਤੋਂ। ਉਹ ਕਹਿੰਦੇ ਕਿ ਤੁਸੀਂ ਕਿਸਾਨਾਂ ਨੂੰ ਐਮ ਐਸ ਪੀ ਕਿਉਂ ਦਿੰਦੇ ਹੋ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਕਿਸਾਨ ਫਸਲਾਂ ਦੀ ਵੱਧ ਤੋਂ ਵੱਧ ਪ੍ਰੋਡਕਸ਼ਨ ਕਰਦਾ, ਜਿਹਦੇ ਨਾਲ ਭਾਰਤ ਦੁਨੀਆ ਭਰ ਦੇ ਦੂਜੇ ਦੇਸ਼ਾਂ ਨੂੰ ਹੋਰ ਦੇਸ਼ਾਂ ਦੇ ਨਾਲੋਂ ਸਭ ਤੋਂ ਸਸਤਾ ਅਨਾਜ ਵੇਚਦਾ। ਸੋ ਜਿਹਦੇ ਕਰਕੇ ਹੋਰ ਕੋਈ ਵੀ ਦੇਸ਼ ਅਨਾਜ ਦਾ ਵਪਾਰ ਨਹੀਂ ਕਰ ਪਾ ਰਿਹਾ। ਸੋ ਇਸ ਕਰਕੇ ਸਾਰੇ ਦੇਸ਼ਾਂ ਨੇ ਇਹ ਰਲ ਕੇ ਭਾਰਤ ਨੂੰ ਕਿਹਾ ਕਿ ਤੁਸੀਂ ਕਿਸਾਨਾਂ ਨੂੰ ਐਮ ਐਸ ਪੀ ਦੇਣੀ ਬੰਦ ਕਰੋ। ਹੁਣ ਕਿਸਾਨੀ ਧਰਨੇ ਦੇ ਵਿੱਚ ਮੇਨ ਡਿਮਾਂਡ ਹੀ ਐਮ ਐਸ ਪੀ ਦੀ ਆ। ਹੁਣ ਜੇ ਸਰਕਾਰ ਕਿਸਾਨਾਂ ਨੂੰ ਰਿਟਰਨ ਦੇ ਵਿੱਚ ਐਮ ਐਸ ਪੀ ਦਿੰਦੀ ਆ ਤਾਂ ਆਟੋਮੈਟਿਕਲੀ ਭਾਰਤ ਡਬਲਿਊ ਟੀ ਓ ਚੋਂ ਬਾਹਰ ਹੋ ਜਾਊਗਾ। ਚੌਥੇ ਨੰਬਰ ਤੇ ਤਿੰਨ ਅਕਤੂਬਰ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਪਿਛਲਾ ਕਿਸਾਨੀ ਅੰਦੋਲਨ ਹੋਇਆ ਸੀਗਾ, ਉਦੋਂ ਯੂਪੀ ਦੇ ਲਖੀਮਪੁਰ ਦੇ ਵਿੱਚ ਕਿਸਾਨ ਧਰਨਾ ਲਾਈ ਬੈਠੇ ਸੀਗੇ ਤੇ ਉੱਥੇ ਬੀਜੇਪੀ ਦੇ ਮਿਨਿਸਟਰ ਆਫ ਸਟੇਟ ਅਜੇ ਮਿਸ਼ਰਾ ਦੇ ਮੁੰਡੇ ਆਸ਼ੀਸ਼ ਮਿਸ਼ਰਾ ਨੇ ਉਹਨਾਂ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਦਿੱਤੀ ਸੀ ਤੇ ਕਿਸਾਨ ਕੁਚਲਤੇ ਸੀਗੇ ਤੇ ਉੱਥੇ ਅੱਠ ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਜਰਨਲਿਸਟ ਵੀ ਸੀਗਾ। ਪਰ ਅੱਜ ਤੱਕ ਸਰਕਾਰ ਨੇ ਉਹਦਾ ਕੋਈ ਵੀ ਇਨਸਾਫ ਨਹੀਂ ਕੀਤਾ। ਪੰਜਵੇਂ ਨੰਬਰ ਤੇ ਆ ਕਿਸਾਨਾਂ ਤੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਦੀ ਮੰਗ। ਹੁਣ ਇਹ ਸਾਰਿਆਂ ਨੂੰ ਗਲਤ ਲੱਗਦਾ ਹੋਣਾ ਕਿਉਂਕਿ ਕਿਸੇ ਦਾ ਕਰਜ਼ਾ ਸਰਕਾਰ ਕਿਉਂ ਦੇਵੇ, ਭਾਵੇਂ ਉਹ ਕਿਸਾਨ ਹੋਣ ਫਿਰ ਅਡਾਨੀ ਕਿਉਂ ਨਾ ਹੋਵੇ। ਪਰ ਇਹ ਗਲਤ ਉਦੋਂ ਨਹੀਂ ਲੱਗਦਾ ਜਦੋਂ ਵੱਡਿਆਂ ਘਰਾਣਿਆਂ ਦਾ ਚੌਦਾਂ ਲੱਖ ਕਰੋੜ ਰੁਪਈਆ ਇੱਕ ਝਟਕੇ ਦੇ ਵਿੱਚ ਮਾਫ ਹੋ ਜਾਵੇ। ਨਹੀਂ ਨਹੀਂ, ਉਹ ਤਾਂ ਸਰਕਾਰ ਦੇਸ਼ ਨੂੰ ਅੱਗੇ ਲਈ ਜਾਣ ਦੀ ਗੱਲ ਕਰਦੀ ਆ। ਛੇਵੇਂ ਨੰਬਰ ਤੇ ਆ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਕਾਨੂੰਨ ਦੀ ਮੁੜ ਸ਼ੁਰੂਆਤ ਕਰਨੀ। ਇਹਦੇ ਵਿੱਚ ਕੀ ਆ ਕਿ ਸਰਕਾਰ ਨੇ ਜਦੋਂ ਕਿਸੇ ਦੀ ਜ਼ਮੀਨ ਲੈਣੀ ਆ ਤਾਂ ਉੱਥੇ ਕਿਸਾਨ ਦੀ ਜਿਹੜੀ ਸਹਿਮਤੀ ਆ ਉਹ ਜ਼ਰੂਰੀ ਹੋਣੀ ਚਾਹੀਦੀ ਆ ਤੇ ਕਿਸਾਨ ਨੂੰ ਉਹਦਾ ਸਹੀ ਮੁੱਲ ਵੀ ਮਿਲਣਾ ਚਾਹੀਦਾ। ਪਰ ਜੇ ਉਸੇ ਲੈਂਡ ਦੇ ਉੱਤੇ ਪਬਲਿਕ ਦੇ ਵਿਕਾਸ ਦੀ ਕੋਈ ਗੱਲ ਆਉਂਦੀ ਆ, ਜਿਵੇਂ ਕਿ ਐਜੂਕੇਸ਼ਨ ਹੋ ਗਿਆ ਜਾਂ ਹੌਸਪੀਟਲ ਹੋ ਗਿਆ, ਇਹੋ ਜਿਹੀ ਕੋਈ ਗੱਲ ਆਉਂਦੀ ਆ ਤਾਂ ਉੱਥੇ ਕਿਸਾਨ ਦੀ ਸਹਿਮਤੀ ਜ਼ਰੂਰੀ ਨਹੀਂ।
ਪਰ ਕਿਸਾਨ ਨੂੰ ਉਹਦਾ ਮੁੱਲ ਠੀਕ ਮਿਲਣਾ ਜ਼ਰੂਰੀ ਆ। ਸੱਤਵੇਂ ਨੰਬਰ ਤੇ ਆ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਬੈਨ ਕਰਨਾ। ਫ੍ਰੀ ਟ੍ਰੇਡ ਐਗਰੀਮੈਂਟ ਹੁੰਦਾ ਕਿ ਜਦੋਂ ਦੋ ਦੇਸ਼ਾਂ ਦੇ ਵਿਚਕਾਰ ਇੰਪੋਰਟ ਐਕਸਪੋਰਟ ਹੋਵੇ ਤਾਂ ਉਹਦੇ ਉੱਤੇ ਟੈਕਸ ਲੱਗਦਾ ਹੁੰਦਾ, ਤੇ ਜੇ ਉਸ ਟੈਕਸ ਨੂੰ ਮਾਫ ਕੀਤਾ ਜਾਵੇ ਜਾਂ ਉਹ ਟੈਕਸ ਘੱਟ ਕਰ ਦਿੱਤਾ ਜਾਵੇ ਤਾਂ ਉਹਨੂੰ ਕਹਿੰਦੇ ਆ ਫ੍ਰੀ ਟ੍ਰੇਡ ਐਗਰੀਮੈਂਟ। ਆ ਪਿੱਛੇ ਤੁਸੀਂ ਸੁਣਿਆ ਹੋਊਗਾ ਕਿ ਕਣਕ ਦਾ ਐਮ ਐਸ ਪੀ ਰੇਟ ਘੱਟ ਕਰਨ ਲੱਗਿਆ। ਇਹਦੇ ਪਿੱਛੇ ਇਹੀ ਕਾਰਨ ਸੀ, ਭਾਰਤ ਦੂਜੇ ਦੇਸ਼ਾਂ ਦੇ ਵਿੱਚੋਂ ਕਣਕ ਇੰਪੋਰਟ ਕਰਵਾ ਰਿਹਾ ਸਸਤੇ ਰੇਟਾਂ ਦੇ ਉੱਤੇ, ਹਾਲਾਂਕਿ ਭਾਰਤ ਦੇ ਕੋਲੇ ਕਣਕ ਦੇ ਭੰਡਾਰ ਬਹੁਤ ਭਰੇ ਪਏ ਆ। ਅੱਠਵੇਂ ਨੰਬਰ ਤੇ ਆ ਪਰਾਲੀ ਸਾੜਨ ਦੇ ਕਾਨੂੰਨ ਦੇ ਵਿੱਚ ਸੋਧ ਹੋਣੀ ਚਾਹੀਦੀ ਆ। ਇਹ ਤਾਂ ਸਾਰਿਆਂ ਨੂੰ ਪਤਾ ਹੋਣਾ, ਲੰਮੇ ਸਮੇਂ ਤੋਂ ਇਹ ਗੱਲ ਚੱਲਦੀ ਆ ਰਹੀ ਹੈ ਕਿ ਪਰਾਲੀ ਨੂੰ ਖੇਤ ਦੇ ਵਿੱਚ ਗਾਲਣ ਦਾ ਕੋਈ ਸਸਤਾ ਢੰਗ ਮਿਲ ਜੇ, ਪਰ ਹਜੇ ਤੱਕ ਉਹ ਮਿਲਿਆ ਨਹੀਂ। ਨੌਵੇਂ ਨੰਬਰ ਤੇ ਆ ਮਜ਼ਦੂਰਾਂ ਤੇ ਕਿਸਾਨਾਂ ਲਈ ਕੋਈ ਪੈਨਸ਼ਨ ਸਕੀਮ ਲਾਗੂ ਹੋਣੀ ਚਾਹੀਦੀ ਆ। ਇਹ ਸਨ ਉਹ ਮੰਗਾਂ ਜਿਹੜੀਆਂ ਕਿਸਾਨੀ ਧਰਨੇ ਦਾ ਮੇਨ ਮੋਟਿਵ ਆ। ਤੇ ਬਾਕੀ ਇਹ ਵੀਡੀਓ ਹਰੇਕ ਬੰਦੇ ਤੱਕ ਪਹੁੰਚਣੀ ਚਾਹੀਦੀ ਆ, ਹਰੇਕ ਬੰਦੇ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਾਡੀਆਂ ਮੰਗਾਂ ਕੀ ਨੇ। ਸੋ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟਾਂ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਜ਼ਰੂਰ ਲਿਖਿਓ। ਧੰਨਵਾਦ।